ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵਿੰਟਰ ਦੀ ਕਲੈਕਸ਼ਨ। ਇਹ ਵਿਦਆਊਟ ਦੁਪੱਟਾ ਰਹੂਗੀ। ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਉਂਗੀ ਵਿਦਆਊਟ ਦੁਪੱਟਾ ਹੋਣਗੇ ਇਹ, ਤੇ ਦੋ ਰੇਂਜਾਂ ਉੱਤੇ ਅੱਜ ਦੀ ਵੀਡੀਓ ਹੋਊਗੀ। ਇੱਕ ਤਾਂ ਮੈਂ ਲੈ ਕੇ ਆਈ ਹਾਂ ਇਟਾਲੀਅਨ ਵੂਲ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ, ਤੇ ਡਿਜ਼ਾਈਨ ਇੰਨੇ ਸੁਪਰ ਆਏ, ਇੰਨੇ ਸੋਹਣੇ ਸੋਹਣੇ ਕਲਰ ਆਏ ਨੇ ਇਹਦੇ ਵਿੱਚ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ 'ਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਮੈਂ ਇਟਾਲੀਅਨ ਵੂਲ ਨਾਲ ਦਿਖਾਉਂਗੀ, ਨਾਲ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਜਿਹੜੀ ਚੱਲ ਰਹੀ ਸੀ ਪਿਓਰ ਵੈਲਵਟ ਸੁਪਰ ਡਿਜ਼ਾਈਨ ਜਿਹੜਾ ਸਾਡਾ ਚੱਲ ਰਿਹਾ ਸੀ, ਇਹਦੇ ਮੈਂ ਸਾਰੇ ਕਲਰ ਆਪਣੇ ਕੋਲ ਐਡ ਆਨ ਹੋਇਆ। ਇੰਨੀ ਸੋਹਣੀ ਕਲੈਕਸ਼ਨ ਆ ਇਹ, ਜਾਣੀ ਕਿ ਇੰਨੀ ਜ਼ਿਆਦਾ ਡਿਮਾਂਡ ਦੇ ਵਿੱਚ ਆ। ਥਰਡ ਵੀਡੀਓ ਇਹ ਵਾਲੇ ਡਿਜ਼ਾਈਨ ਦੇ ਉੱਪਰ ਪੈਣ ਲੱਗੀ ਆ। ਪਹਿਲਾਂ ਆਪਾਂ ਆਲ ਓਵਰ ਦੋ ਸੂਟਾਂ ਦੀ ਪਾਈ ਸੀ, ਫਿਰ ਮੈਚਿੰਗ ਲੈ ਕੇ ਆਏ ਸੀ, ਹੁਣ ਆਲ ਓਵਰ ਦੇ ਵਿੱਚ ਚਾਰ ਕਲਰ ਆ ਗਏ ਨੇ। ਸੋ ਚਾਰੇ ਕਲਰ ਫੇਰ ਸ਼ੋ ਕਰੂੰਗੀ। ਜਿਹੜੀਆਂ ਭੈਣਾਂ ਨੂੰ ਵੀ ਇਹਨਾਂ ਦੀ ਰਿਕੁਆਇਰ ਆ ਜਾਂ ਮੈਸੇਜ ਸੀ ਜਾਂ ਰਹਿ ਗਈਆਂ ਸੀ, ਫਟਾਫਟ ਸਕਰੀਨਸ਼ਾਟ ਲੈ ਕੇ ਹੁਣ ਤੁਸੀਂ ਆਪਣੀ ਆਰਡਰ ਪਲੇਸ ਕਰ ਸਕਦੇ ਹੋ। ਲੋ ਜੀ, ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਇਟਾਲੀਅਨ ਵੂਲ ਦੇ। ਹਲੋ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਇੰਨੇ ਸੋਹਣੇ ਆਏ ਨੇ, ਪ੍ਰਿੰਟਿੰਗ ਇੰਨੀ ਸੋਹਣੀ ਆਈ ਆ, ਯਾਨੀ ਕਿ ਵਿੰਟਰ ਦੀ ਕਲੈਕਸ਼ਨ ਸਪੈਸ਼ਲੀ ਆ, ਕਿਉਂਕਿ ਬ੍ਰਾਈਟ ਜਿਹੇ ਕਲਰ ਬਹੁਤ ਜ਼ਿਆਦਾ ਭੈਣਾਂ ਲਾਈਕ ਕਰ ਰਹੀਆਂ ਨੇ ਇਹਨਾਂ ਨੂੰ। ਮਤਲਬ ਕਿ ਜ਼ਿਆਦਾ ਡਾਰਕ ਜਿਹੇ ਕਲਰ ਵਿੰਟਰ ਦੇ ਵਿੱਚ ਨਾ ਤਾਂ ਸੋਹਣੇ ਲੱਗਦੇ ਨੇ ਤੇ ਨਾ ਹੀ ਜ਼ਿਆਦਾ ਉਹਨਾਂ ਦਾ ਮਤਲਬ ਕਿ ਡਿਮਾਂਡ ਰਹਿੰਦੀ ਆ। ਜਿਹੜੇ ਕਲਰਾਂ ਦੀ ਡਿਮਾਂਡ ਰਹਿੰਦੀ ਆ, ਆਪਾਂ ਉਹੀ ਕਲਰ ਇਹਨਾਂ ਡਿਜ਼ਾਈਨਾਂ ਦੇ ਵਿੱਚ ਲੈ ਕੇ ਆਏ ਆ। ਦੋ ਤੋਂ ਤਿੰਨ ਡਿਜ਼ਾਈਨ ਆਏ ਨੇ ਆਪਣੇ ਕੋਲ, ਬਹੁਤ ਸੋਹਣੇ ਸੁਪਰ ਆਏ ਨੇ। ਇਹਨਾਂ ਦੇ ਕਲਰ ਮੈਂ ਤੁਹਾਨੂੰ ਤਿੰਨ ਤਿੰਨ ਕਲਰ ਨੇ, ਤਿੰਨੇ ਤਿੰਨੇ ਕਲਰ ਸ਼ੋ ਕਰੂੰਗੀ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹ ਹੈਗੀ ਆ ਸ਼ਰਟ, ਇਦਾਂ ਰਹੂਗੀ ਸ਼ਰਟ ਸਾਰੀ ਡਿਜੀਟਲ ਪ੍ਰਿੰਟਿੰਗ ਆ, ਬਹੁਤ ਹੀ ਸੋਹਣਾ। ਇਹ ਮਹਿੰਦੀਆ ਜੀ ਟੋਨ ਦੇ ਉੱਪਰ ਆ, ਮਹਿੰਦੀਆ ਟੋਨ ਦੇ ਉੱਪਰ ਆ ਸਾਰਾ ਇਹਦਾ ਕਲਰ, ਬਹੁਤ ਸੋਹਣਾ ਕਲਰ ਆ। ਨਾਲ ਇਹਨਾਂ ਦੇ ਮਿਲਣਗੀਆਂ ਬਹੁਤ ਸੋਹਣੀਆਂ ਸਾਰੀਆਂ self printed bottom, same bottom ਦੇ ਉੱਪਰ ਪ੍ਰਿੰਟ ਹੋਇਆ ਹੋਊਗਾ ਸ਼ਰਟ ਨਾਲ ਦਾ। ਬਹੁਤ ਸੋਹਣੀ ਬਾਟਮ ਆ ਨਾਲ, ਤੇ ਪੂਰਾ ਗਰਮ ਫੈਬਰਿਕ ਹੁੰਦਾ ਇਹ, ਬਹੁਤ ਸੋਹਣਾ ਹੈਵੀ ਫੈਬਰਿਕ ਹੁੰਦਾ। ਇੱਕ ਤਾਂ ਅਲਪਾਈਨ ਹੁੰਦੀ ਆ, ਮਤਲਬ ਕਿ ਉਹ ਤਾਂ ਹਜੇ ਫੇਰ ਵੀ ਭੈਣਾਂ ਕਹਿ ਦਿੰਦੇ ਆ ਕਿ ਠਰਦੀ ਆ, ਜ਼ਿਆਦਾ ਠੰਡ 'ਚ ਨਹੀਂ ਪੈਂਦੀ, ਬਟ ਇਹ ਵਾਲਾ ਹੈਵੀ ਹੁੰਦਾ, ਪਿਓਰ ਪਸ਼ਮੀਨੇ ਵਾਂਗੂ ਇਹਦਾ ਫੈਬਰਿਕ ਹੁੰਦਾ। ਇਟਾਲੀਅਨ ਵੂਲ ਇਹ ਹੈਗੀ ਆ, ਨਾ ਇਹ ਤੇ ਕੋਈ ਬੋਰੋਨਾ, ਨਾ ਹੀ ਸ਼ਰਿੰਕਿੰਗ ਆ, ਨਾ ਹੀ ਕੋਈ ਕਲਰਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਉਣੀ। ਬੁਰ ਤੇ ਲੂੰ ਨੂੰ ਤਾਂ ਭੁੱਲ ਹੀ ਜਾਇਓ, ਇਹ ਫੈਬਰਿਕਾਂ ਉੱਤੇ ਬਿਲਕੁਲ ਨਹੀਂ ਆਉਂਦਾ ਹੈਗਾ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਇਹਦੇ ਵਿੱਚ ਕਲਰ ਆਏ ਨੇ।
ਆ ਲਓ ਜੀ, ਅਗਲਾ ਕਲਰ ਇਹਦੇ ਵਿੱਚ ਬਹੁਤ ਹੀ ਪਿਆਰਾ ਪਿੰਕ ਰਾਣੀ ਸ਼ੇਡ, ਬਹੁਤ ਸੋਹਣਾ, ਬਹੁਤ ਪਿਆਰਾ ਦੇਖੋ ਕਲਰ ਇਹਦਾ। ਨਾਲ ਇਹਦੇ ਵੀ ਸੇਮ ਆਊਗੀ ਬਾਟਮ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਇੱਕ ਹਜ਼ਾਰ ਪ੍ਰਾਈਸ ਆ ਇਹਦਾ, ਐਕਸਟਰਾ ਕੋਈ ਕੋਰੀਅਰ ਚਾਰਜੇਸ ਨਹੀਂ ਹੋਊਗਾ। ਇੱਕ ਹਜ਼ਾਰ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ। ਨੈਕਸਟ ਕਲਰ ਇਹਦੇ ਵਿੱਚ ਆਊਗਾ ਬਲੂ ਕਲਰ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੁਪਰ ਨੇ, ਬਹੁਤ ਸੋਹਣੇ ਨੇ। ਆ ਲਓ ਜੀ, ਨੈਕਸਟ ਕਲਰ ਹੈਗਾ ਇਹਦੇ ਵਿੱਚ ਬਲੂ ਕਲਰ। ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ, ਕਲਰ ਡਿਜ਼ਾਈਨਿੰਗ ਬਹੁਤ ਸੋਹਣਾ ਆ, ਬਹੁਤ ਹੀ ਜ਼ਿਆਦਾ ਸੋਹਣੇ। ਸੋ ਜਿਹੜਾ ਵੀ ਕਲਰ ਤੁਹਾਨੂੰ, ਜਿਹੜਾ ਵੀ ਡਿਜ਼ਾਈਨ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਇੱਕ ਆਇਆ ਇਹ ਬਲੈਕ ਕਲਰ ਦੇ ਵਿੱਚ ਡਿਜ਼ਾਈਨ, ਬਹੁਤ ਸੋਹਣਾ ਫੋਇਲ ਪ੍ਰਿੰਟਿੰਗ ਆ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਆ ਦੇਖੋ ਕਿੰਨੀ ਸੋਹਣੀ ਫੋਇਲ ਪ੍ਰਿੰਟਿੰਗ ਹੋਈ ਆ, ਬਹੁਤ ਸੋਹਣਾ ਸੁਪਰ ਡਿਜ਼ਾਈਨ ਆ। ਨਾਲ ਇਹਦੇ ਸੇਮ ਆਊਗੀ ਬਲੈਕ ਕਲਰ ਦੀ ਡਿਜੀਟਲ ਬਾਟਮ। ਇਹਦੇ ਵਿੱਚ ਦੋ ਸ਼ੇਡ ਆਏ ਨੇ ਆਪਣੇ ਕੋਲ, ਇੱਕ ਲਾਈਟ ਜਿਹਾ ਸਕਿਨ ਸ਼ੇਡ ਆਇਆ, ਇੱਕ ਹੈਗਾ ਬਲੈਕ ਕਲਰ। ਦੋਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ, ਇਹ ਸਿੰਗਲ ਸਿੰਗਲ ਪੀਸ ਨੇ, ਪਲੀਜ਼ ਫਟਾਫਟ ਸਕਰੀਨਸ਼ਾਟ ਲੈ ਲਿਓ। ਜਿਹੜੀਆਂ ਭੈਣਾਂ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਨਾ ਡਨ ਕਰ ਲਿਆ ਕਰੋ, ਫਿਰ ਕਈ ਵਾਰੀ ਸਕਰੀਨਸ਼ਾਟ ਪਾ ਕੇ ਜਿਨ੍ਹਾਂ ਦੀ ਪੇਮੈਂਟ ਪਹਿਲਾਂ ਹੋ ਜਾਂਦੀ ਹੈ, ਸਾਨੂੰ ਉਹਨਾਂ ਨੂੰ ਦੇਣਾ ਹੀ ਪੈਂਦਾ ਸੂਟ। ਸੋ ਜਿਹੜਾ ਵੀ ਭੈਣ ਦੀ ਪਹਿਲਾਂ ਪੇਮੈਂਟ ਆਊਗੀ, ਉਹਨਾਂ ਦਾ ਹੀ ਪਹਿਲਾਂ ਡਨ ਮੰਨਿਆ ਜਾਂਦਾ। ਸੋ ਪਲੀਜ਼ ਬਾਅਦ ਦੇ ਵਿੱਚ ਇਹ ਨਾ ਕਿਹਾ ਕਰੋ ਕਿ ਦੀਦੀ, ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਸਕਰੀਨਸ਼ਾਟ ਕੀਤਾ ਸੀ। ਸੋ ਸਿੰਗਲ ਸਿੰਗਲ ਪੀਸ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਦੇਖੋ ਕਿੰਨਾ ਜਾਣੀ ਕਿ ਸਰਦਾਰੀ ਜੀ ਲੁੱਕ ਦਾ ਪੀਸ ਆ, ਕਲਰ ਬਹੁਤ ਸੋਹਣਾ ਵਾ, ਫੋਇਲ ਜੀ ਪ੍ਰਿੰਟਿੰਗ ਆ, ਬਹੁਤ ਸੋਹਣੀ ਅਲੱਗ ਜੀ, ਤੇ ਨਾਲ ਸੇਮ ਆਊਗੀ ਬਾਟਮ। ਆ ਲਓ ਜੀ, ਅਗਲਾ ਹੈਗਾ ਵਾ, ਇਹ ਵੀ ਮਹਿੰਦੀਆ ਟੋਨ ਆ। ਜਿਹੜਾ ਆਪਾਂ ਫਰਸਟ ਤੇ ਖੋਲਿਆ ਸੀ ਨਾ ਕਲਰ, ਉਹਦੇ ਨਾਲ ਦਾ ਸੇਮ ਕਲਰ ਆ ਇਹ, ਮਹਿੰਦੀਆ ਟੋਨ ਦੇ ਉੱਪਰ ਹੀ ਆ। ਉਹਦੀ ਸੀਗੀ ਯਾਨੀ ਕਿ ਪ੍ਰਿੰਟਿੰਗ ਕੁਛ ਇਦਾਂ ਫਲਾਵਰਿੰਗ ਹੋਈ ਹੋਈ ਆ ਉਹਦੇ ਵਿੱਚ। ਆ ਦੇਖੋ, ਇਹਦੇ ਵਿੱਚ ਫਲਾਵਰਿੰਗ ਹੋਈ ਹੋਈ ਆ, ਇਹਦੇ ਵਿੱਚ ਇਸ ਤਰ੍ਹਾਂ ਥੋੜਾ ਜਿਹਾ ਘੱਟ ਪ੍ਰਿੰਟ, ਮਤਲਬ ਕਿ ਛੋਟਾ ਪ੍ਰਿੰਟ ਆ ਗਿਆ, ਮਿਕਸ ਮੈਚ ਜਿਹਾ ਪ੍ਰਿੰਟ ਹੈ ਇਹਦੇ ਵਿੱਚ। ਇਹ ਇਦਾਂ, ਇਹਦੇ ਨਾਲ ਵੀ ਸੇਮ ਆਊਗੀ ਬਾਟਮ। ਇਹਦੇ ਵਿੱਚ ਵੀ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਬਹੁਤ ਸੋਹਣੇ ਆ, ਬਹੁਤ ਸੁਪਰ ਆ। ਆ ਲਓ ਜੀ, ਇਹਦਾ ਨੈਕਸਟ ਪ੍ਰਿੰਟ ਹੈਗਾ, ਦੇਖੋ ਇਸ ਤਰ੍ਹਾਂ ਪਿੰਕ ਮਜੈਂਟਾ ਸ਼ੇਡ, ਰਾਣੀ ਸ਼ੇਡ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਨਾਲ ਸੇਮ ਆਊਗੀ ਇਹਦੇ ਵੀ ਬਾਟਮ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਕਲਰ ਸਾਰੇ ਬਹੁਤ ਸੋਹਣੇ ਨੇ ਇਹਨਾਂ ਦੇ।
ਤੇ ਨਾਲ ਹੈਗਾ ਇਹਦੇ ਫਰੋਜ਼ੀ ਸ਼ੇਡ। ਆ ਲਓ ਜੀ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੇ ਕਲਰ ਤੇ ਪ੍ਰਿੰਟਿੰਗ ਸੁਪਰ ਆਈ ਆ, ਪੂਰੀ ਵਧੀਆ, ਕੋਈ ਵੀ ਆਈ ਨਹੀਂ ਹੈਗਾ, ਡੱਲ ਜਿਹਾ ਕਲਰ ਨਹੀਂ ਹੈਗਾ, ਜਾਂ ਯਾਨੀ ਕਿ ਸਭ ਤੋਂ ਜ਼ਿਆਦਾ ਜਿਹੜੇ ਸਭ ਤੋਂ ਜ਼ਿਆਦਾ ਭੈਣਾਂ ਪਸੰਦ ਕਰਦੀਆਂ ਨੇ ਤੇ ਉਹ ਵਾਲੇ ਕਲਰ ਆਏ ਨੇ ਇਹਨਾਂ ਦੇ ਵਿੱਚ। ਪ੍ਰਿੰਟਿੰਗਾਂ ਤਾਂ ਸਾਰੀਆਂ ਹੀ ਬਹੁਤ ਸੋਹਣੀਆਂ ਨੇ। ਇਹ ਸੀਗੀ ਇਟਾਲੀਅਨ ਵੂਲ। ਅੱਜ ਦੀ ਜਿਹੜੀ ਸਭ ਤੋਂ ਸੁਪਰ ਕਲੈਕਸ਼ਨ ਚੱਲ ਰਹੀ ਹੈ ਆਪਣੀ pure velvet, pure viscose velvet ਦੇ ਉੱਪਰ ਸਭ ਤੋਂ ਹਿੱਟ ਪ੍ਰਿੰਟ ਆ ਇਹ ਆਪਣਾ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਚਾਰ ਹੀ ਸੂਟ ਆਪਣੇ ਕੋਲ ਆਏ ਨੇ ਇਹ ਪ੍ਰਿੰਟ ਦੇ ਵਿੱਚ, ਚਾਰ ਹੀ ਕਲਰ ਅਲੱਗ-ਅਲੱਗ ਹੋਣਗੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਆ ਲਓ ਜੀ, ਗ੍ਰੀਨ ਕਲਰ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਗ੍ਰੀਨ ਕਲਰ ਆ, ਬਹੁਤ ਹੀ ਸੋਹਣਾ। ਆਲ ਓਵਰ ਪੰਜ ਮੀਟਰ ਦਾ ਸੂਟ ਮਿਲੂਗਾ। ਇੰਨੀ ਸੋਹਣੀ ਹੈ ਨਾ ਇਹਦੀ ਉਹ ਹੈਗੀ ਆ, ਯਾਨੀ ਕਿ ਬਿਲਕੁਲ ਹੀ ਲਾਈਟ weight ਰਹੂਗੀ, ਪਿਓਰ ਵੈਲਵਟ ਆ, ਬਹੁਤ ਹੀ ਸੋਹਣੀ ਵਿਸਕੋਸ ਦੀ ਕੁਆਲਿਟੀ, ਇਹ ਤੋਂ ਉੱਤੇ ਕੋਈ ਕੁਆਲਿਟੀ ਨਹੀਂ ਹੈਗੀ ਵੈਲਵਟ ਦੀ, ਯਾਨੀ ਕਿ ਐਂਡ ਆ। ਬਹੁਤ ਸੋਹਣੀ ਰਸ਼ੀਆ ਬ੍ਰਾਂਡ ਦੀ ਆ, ਬਹੁਤ ਸੁਪਰ ਕਲੈਕਸ਼ਨ ਆ। ਸੋ ਜਿਹੜੀਆਂ ਭੈਣਾਂ ਸਭ ਤੋਂ ਮੋਸਟ ਯਾਨੀ ਕਿ ਟ੍ਰੈਂਡਿੰਗ ਤੇ ਸਭ ਤੋਂ ਪਸੰਦੀ ਡਿਜ਼ਾਈਨ ਇਹ ਚੱਲ ਰਿਹਾ ਇਸ ਟਾਈਮ ਆਪਣੇ ਕੋਲੇ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਕਰਵਾ ਸਕਦੇ ਹੋ। ਇਹ ਆਪਣੇ ਕੋਲ ਪਹਿਲਾਂ ਦੋ ਕਲਰ ਹੀ ਆਏ ਸੀ, ਮੈਚਿੰਗ ਦੇ ਵਿੱਚ ਵੀ, ਆਲ ਓਵਰ ਦੇ ਵਿੱਚ ਵੀ। ਹੁਣ ਆਪਣੇ ਕੋਲ ਇਹਦੇ ਵਿੱਚ ਚਾਰ ਕਲਰ ਐਡ ਆਨ ਹੋ ਗਏ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਆਹ ਦੇਖੋ, ਆਹ ਮਸਟਰਡ ਸ਼ੇਡ ਆਪਣੇ ਕੋਲ ਫਸਟ ਟਾਈਮ ਆਇਆ ਵਾ। ਲਓ ਜੀ, ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਮਸਟਰਡ ਸ਼ੇਡ ਆ ਇਹ, ਬਹੁਤ ਹੀ ਸੋਹਣਾ। ਕੋਈ ਜ਼ਿਆਦਾ ਕੋਈ ਵੀ ਕਲਰ ਇਹਦਾ ਲੈ ਲਓ, ਚਾਹੇ ਆਹ ਵਾਲਾ ਕਲਰ, ਇਹ ਨਹੀਂ ਵੀ ਅੱਖਾਂ 'ਚ ਭੜਕ ਮਾਰੂਗਾ ਜਾਂ, ਬਹੁਤ ਸੋਹਣਾ। ਜਾਣੀ ਕਿ ਜਦੋਂ ਇੱਥੇ ਅਸੀਂ ਦੁਕਾਨ ਤੇ, ਸ਼ਾਪ ਤੇ ਇਹ ਪੀਸ ਕਿਸੇ ਮੂਹਰੇ ਵੀ ਖੋਲ੍ਹਦੇ ਨੇ ਨਾ, ਤਾਂ ਚਾਹੇ ਕਿਸੇ ਨੇ ਲੈਣਾ ਚਾਹੇ ਨਹੀਂ ਲੈਣਾ, ਪਰ ਛੱਡਿਆ ਨਹੀਂ ਜਾਂਦਾ। ਪ੍ਰਿੰਟ ਦੇਖ ਕੇ ਨਹੀਂ ਛੱਡਿਆ ਜਾਂਦਾ, ਚਾਹੇ ਕੋਈ ਵੈਲਵਟ ਵੀਅਰ ਕਰਦਾ ਚਾਹੇ ਨਹੀਂ ਕਰਦਾ। ਯਾਨੀ ਕਿ ਇੰਨੇ ਜ਼ਿਆਦਾ ਸੁਪਰ ਸਾਡੀ ਇਹ ਕਲੈਕਸ਼ਨ ਚੱਲੀ ਆ। ਸੋ ਇਹਦੇ ਵਿੱਚ ਹੁਣ ਚਾਰ ਕਲਰ ਐਡ ਆਨ ਹੋ ਚੁੱਕੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਇਹ ਹੈਗਾ ਮਸਟਰਡ ਸ਼ੇਡ। ਇੱਕ ਪ੍ਰਿੰਟ ਹੈਗਾ ਜੀ ਗਾਜਰੀ, ਇਹ ਵੀ ਸਭ ਤੋਂ, ਇਹ ਦੋ ਕਲਰ ਗ੍ਰੀਨ ਤੇ ਗਾਜਰੀ ਦਾ ਆਪਣੇ ਪਹਿਲਾਂ ਤੋਂ ਚੱਲ ਹੀ ਰਹੇ ਨੇ। ਆ ਲਓ, ਇਹ ਵੀ ਸਿੰਗਲ ਸਿੰਗਲ ਪੀਸ ਨੇ। ਇਹ ਤੀਜੀ ਵਾਰ ਰਿਪੀਟ ਆਪਣੇ ਕੋਲ ਆ ਚੁੱਕੀ ਆ, ਹੁਣ ਇਸ ਤੋਂ ਅੱਗੇ ਰਿਪੀਟ ਆਵੇ ਕਹਿ ਨਹੀਂ ਸਕਦੇ, ਇਸ ਲਈ ਫਟਾਫਟ ਸਕਰੀਨਸ਼ਾਟ ਲੈ ਲਓ। ਸਾਢੇ ਪੰਦਰਾਂ ਸੌ ਰੁਪਿਆ ਪ੍ਰਾਈਸ ਆ ਇਹਦਾ। ਆ ਲਓ ਜੀ, ਜਿਹੜੀਆਂ ਭੈਣਾਂ ਥੋੜਾ ਜਿਹਾ ਲਾਈਟ ਕਲਰ 'ਚ ਜਾਣਾ ਚਾਹੁੰਦੀਆਂ, ਉਹਨਾਂ ਲਈ ਗ੍ਰੇ ਕਲਰ ਹੈਗਾ, ਗ੍ਰੇ ਕਲਰ ਲੈ ਸਕਦੇ ਹੋ ਤੁਸੀਂ ਜੇ ਤੁਸੀਂ ਡਾਰਕ, ਕਿਉਂਕਿ ਕਈ ਭੈਣਾਂ ਨੂੰ ਹੋ ਜਾਂਦਾ ਵੀ ਇਹਨਾਂ ਦਾ ਬੇਸ ਥੋੜਾ ਜਿਹਾ ਉਹ ਆ ਤਾਂ ਸਾਨੂੰ ਦੁਪੱਟਾ ਇਹਦੇ ਨਾਲ ਡਾਰਕ ਰੱਖਣਾ ਪੈਣਾ ਵਾ। ਸੋ ਜਿਹੜੀਆਂ ਭੈਣਾਂ ਲਾਈਟ ਦੁਪੱਟੇ ਜਾਣਾ ਚਾਹੁੰਦੀਆਂ, ਤੁਸੀਂ ਗ੍ਰੇ ਕਲਰ ਲੈ ਸਕਦੇ ਹੋ। ਬਹੁਤ ਸੋਹਣਾ ਨਿਊ ਕਲਰ ਆਇਆ ਇਹ, ਨਿਊ ਕਲਰ ਐਡ ਆਨ ਹੋਇਆ। ਰਸ਼ੀਆ ਬ੍ਰਾਂਡ ਦੀ ਸੁਪਰ ਕਲੈਕਸ਼ਨ ਆ ਤੇ ਸਭ ਤੋਂ ਮੋਸਟ ਯਾਨੀ ਕਿ ਪਸੰਦੀਦਾ ਡਿਜ਼ਾਈਨ ਆ ਭੈਣਾਂ ਦਾ ਇਹ ਬਹੁਤ ਹੀ ਜ਼ਿਆਦਾ। ਤੇ ਇੱਕ ਡਿਜ਼ਾਈਨ ਜੀ ਆਹ ਵਾਲਾ ਹੈਗਾ ਆਪਣੇ ਕੋਲ, ਇਹ ਵੀ ਰਸ਼ੀਆ ਬ੍ਰਾਂਡ ਦੀ ਰਹੂਗੀ। ਇਹਦੇ ਵਿੱਚ ਦੋ ਕਲਰ ਆਏ ਨੇ ਆਪਣੇ ਕੋਲ। ਇਹਦਾ ਬੇਸ ਰਹੂਗਾ ਥੋੜਾ ਜਿਹਾ ਕਾਫੀ ਸ਼ੇਡ, ਕਾਫੀ ਜੀ ਟੋਨ ਆ, ਸੋ ਪਰਪਲ ਕਾਫੀ ਜੀ ਆ, ਇਦਾਂ ਦਾ ਦੋ ਸ਼ਾਈਨਿੰਗ ਜੀ ਮਾਰਦਾ ਇਹ ਕੱਪੜਾ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ, ਯਾਨੀ ਕਿ ਜੇ ਇਹਦੇ ਨਾਲ ਤੁਸੀਂ ਦੁਪੱਟਾ ਰੈਡੀ ਕਰਵਾਉਂਦੇ ਹੋ ਤਾਂ ਇਹਦੇ ਨਾਲ ਕਾਫੀ ਪਰਪਲ ਜਿਹਾ ਦੁਪੱਟਾ ਰੈਡੀ ਹੋਊਗਾ ਇਹਦੇ ਇਹ ਵਾਲੇ ਸੂਟ ਦੇ ਨਾਲ। ਇਹਦੇ ਵਿੱਚ ਸੈਕਿੰਡ ਹੈਗਾ ਜੀ ਬਲੈਕ ਕਲਰ। ਹਲੋ, ਦੇਖਣ ਨੂੰ ਤੁਹਾਨੂੰ ਸੇਮ ਲੱਗਦੇ ਹੋਣਗੇ, ਬਟ ਇਹਦਾ ਬੇਸ ਬਲੈਕ ਆ, ਮੈਂ ਤਾਂ ਹੀ ਦੱਸ ਰਹੀ ਹਾਂ ਵੀ ਇਹਦੇ ਨਾਲ ਤੁਹਾਡਾ ਬਲੈਕ ਦੁਪੱਟਾ ਚੱਲੂਗਾ ਤੇ ਇਹਦੇ ਨਾਲ ਤੁਹਾਡਾ ਪਰਪਲ ਕਾਫੀ ਜੀ ਟੋਨ ਚੱਲੂਗੀ ਆਹ ਵਾਲੇ ਸੂਟ ਦੇ ਨਾਲ। ਇਹ ਦੋ ਡਿਜ਼ਾਈਨ ਆਹ ਵਾਲੇ ਦੇ ਵਿੱਚ ਆ। ਤੇ ਜਿਹੜੇ ਆ ਸਭ ਤੋਂ ਮੋਸਟ ਟ੍ਰੈਂਡਿੰਗ ਆਪਣਾ ਹੈਗਾ, ਸਭ ਤੋਂ ਫੇਵਰੇਟ ਭੈਣਾਂ ਦਾ ਡਿਜ਼ਾਈਨ ਰਿਪੀਟ ਆ ਚੁੱਕੀ ਆ। ਪਲੀਜ਼ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਕਰ ਦਿਓ। ਕਲਰ ਚਾਰੇ ਦੇ ਚਾਰੇ ਸੁਪਰ ਆਏ ਨੇ, ਦੋ ਕਲਰ ਨਿਊ ਐਡ ਹੋ ਚੁੱਕੇ ਆ, ਦੋ ਆਪਣੇ ਚੱਲ ਹੀ ਰਹੇ ਨੇ। ਆ ਵੀ ਕਲਰ ਬਹੁਤ ਸੋਹਣਾ ਆਇਆ, ਮਸਟਰਡ ਸ਼ੇਡ, ਤੇ ਗ੍ਰੀਨ ਤੇ ਗਾਜਰੀ ਦਾ ਆਪਣਾ ਚੱਲ ਹੀ ਰਿਹਾ ਵਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਲੈ ਕੇ ਆਈ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ, ਪਲੀਜ਼ ਇੱਕ ਕਾਲ ਕਰਕੇ ਜਰੂਰ ਆਇਆ ਕਰੋ। ਕਈ ਵਾਰੀ ਥੋੜਾ ਜਿਹਾ ਉਰੇ ਪਰੇ ਹੋਈਏ ਜਾਂ ਕਿਤੇ ਗਏ ਹੋਈਏ ਤਾਂ ਤੁਹਾਡਾ ਗੇੜਾ ਵੱਜਦਾ, ਇਹਦੇ ਲਈ ਫਿਰ ਸੌਰੀ ਫੀਲ ਹੁੰਦਾ, ਬਹੁਤ ਬੁਰਾ ਲੱਗਦਾ ਹਨਾ। ਸੋ ਕੋਸ਼ਿਸ਼ ਇਹੀ ਕਰਿਆ ਕਰੋ ਭੈਣ ਬਣ ਕੇ ਹਨਾ, ਜਦੋਂ ਵੀ ਤੁਸੀਂ ਆਉਣਾ ਕਾਲ ਜ਼ਰੂਰ ਕਰ ਲਿਆ ਕਰੋ, ਤਾਂ ਕਿ ਅਸੀਂ ਵੀ ਤੁਹਾਡੀ ਚਲੋ ਵੇਟ 'ਚ ਰਹਿੰਦੇ ਆ ਤੇ ਸੈਕੰਡਲੀ ਤੁਹਾਨੂੰ ਚੰਗੀ ਤਰ੍ਹਾਂ ਅਸੀਂ ਵੀ ਅਟੈਂਡ ਕਰ ਸਕਦੇ ਹਾਂ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।